ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸੇਵਾ ਦੀ ਵਧਾਈ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਨ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ ਉਹ ਸਥਾਨ ਆ ਜਿੱਥੇ ਸਾਹਿਬਾਂ ਦੇ ਛੋਟੇ ਦੋਨੋਂ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਾਤਾ ਜੀ ਮਾਤਾ ਗੁਜਰੀ ਜੀ, ਜਿਨ੍ਹਾਂ ਦਾ ਇੱਥੇ ਸੰਸਕਾਰ ਕੀਤਾ ਗਿਆ। ਤੇ ਨਮਸਕਾਰ ਵੀ ਆ ਨਵਾਬ ਟੋਡਰ ਮੱਲ ਨੂੰ, ਜਿਹਨੇ ਸਾਰਾ ਕੁਝ ਨਿਛਾਵਰ ਕਰਕੇ ਗੁਰੂ ਕੇ ਸਿੱਖ ਦਾ ਜਿਹੜਾ ਪ੍ਰਣ ਸੀ ਉਹ ਨਿਭਾਇਆ। ਸੋ ਇਹ ਸਿੱਖ ਪੰਥ ਦੇ ਸੁਨਹਿਰੀ ਪੰਨੇ ਆ, ਸੁਨਹਿਰੀ ਇਤਿਹਾਸ ਆ। ਇਸ ਧਰਤੀ ਨੂੰ ਵਰਦਾਨ ਆ ਕਿ ਏਡੀ ਵੱਡੀ ਸ਼ਹਾਦਤ ਨਾ ਹੋਈ ਤੇ ਨਾ ਕਦੇ ਹੋਣੀ, ਤੇ ਸਭ ਤੋਂ ਮਹਿੰਗੀ ਧਰਤੀ ਨਾ ਅੱਜ ਤੱਕ ਕੋਈ ਵਿਕੀ ਤੇ ਨਾ ਗਾਂਹ ਹੋਣੀ ਆ, ਇਹ ਉਹ ਧਰਤੀ ਆ। ਸੋ ਇਸ ਧਰਤੀ ਦੇ ਉੱਤੇ ਕਿਉਂਕਿ ਕਾਰ ਸੇਵਾ ਵਾਲੇ ਮਹਾਂਪੁਰਸ਼ ਆਪਣੇ ਤੌਰ ਤੇ ਵੀ ਸੇਵਾਵਾਂ ਨਿਭਾਉਂਦੇ ਆ, ਤੇ ਬਾਬਾ ਅਵਤਾਰ ਸਿੰਘ ਜੀ ਪੰਥ ਦਲ ਬਾਬਾ ਬਿਧੀ ਚੰਦ ਜੀ ਦੀ ਜਿਹੜੇ ਜਾਨਸ਼ੀਨ, ਉਹਨਾਂ ਵੱਲੋਂ ਉਹਨਾਂ ਦੇ ਸਹਿਯੋਗੀ ਜਿਨ੍ਹਾਂ ਨੇ ਇਹ ਕਾਰ ਸੇਵਾ ਇਹ ਨਿਭਾਉਣੀ ਆ, ਉਹਨਾਂ ਦੇ ਵਿੱਚ ਸਰਦਾਰ ਗੁਰਮਿੰਦਰ ਸਿੰਘ ਜੀ, ਬਲ ਬਾਬਾ ਜੀ ਮਨਦੀਪ ਸਿੰਘ, ਸੰਤ ਸਿੰਘ ਤੇ ਤਰਲੋਕ ਸਿੰਘ। ਇਹ ਉਤਲੇ ਗੁੰਬਦ ਦੀ ਜਿਹੜੀ ਸੇਵਾ ਜਿਹਦੀ ਅੱਜ ਪ੍ਰਾਰੰਭਤਾ ਕੀਤੀ ਗਈ ਪੱਤਰੇ ਸੋਨੇ ਦੇ ਸੋਨੇ ਦੇ ਵਰਕ ਲਾ ਕੇ, ਇਹ ਅੱਜ ਸੋਨੇ ਦੀ ਉਸ ਗੁੰਬਦ ਦੀ ਪ੍ਰਾਰੰਭਤਾ ਹੋਈ ਆ। ਅਰਦਾਸ ਕਰਦੇ ਸਾਰੇ ਹੀ ਗੁਰੂ ਸਾਹਿਬ ਕਿਰਪਾ ਕਰਨ, ਇਹ ਕਾਰਜ ਛੇਤੀ ਤੋਂ ਛੇਤੀ ਸੰਪੂਰਨ ਹੋਵੇ। ਨਿਰਵਿਘਨਤਾ ਸਹਿਤ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਆ ਕਿ ਸਤਿਗੁਰੂ ਜੀ ਇਹ ਕਾਰਜ ਤੁਹਾਡੇ ਆਪਣੇ ਆ ਤੇ ਛੇਤੀ ਸਮੇਂ ਅਨੁਸਾਰ ਜਿਹੜੇ ਸੰਪੂਰਨ ਕਰਵਾ ਲੈਣੇ। ਤੇ ਮੇਰੇ ਬਹੁਤ ਹੀ ਸਾਥੀ ਜਿਹੜੇ ਸੀਨੀਅਰ ਆਗੂ ਦਰਬਾਰਾ ਸਿੰਘ, ਗੁਰੂ ਰਵਿੰਦਰ ਸਿੰਘ ਸਾਡਾ ਐਗਜ਼ੈਕਟਿਵ ਦਾ ਮੈਂਬਰ, ਸਰਦਾਰ ਸਰਬਜੀਤ ਸਿੰਘ ਜੀ ਝਿੰਗੜ ਸਾਡੇ ਯੂਥ ਦੇ ਪ੍ਰਧਾਨ, ਉਹਨਾਂ ਦੇ ਨਾਲ ਸਰਦਾਰ ਅਵਤਾਰ ਸਿੰਘ ਰੀਆ, ਨਾਲ ਸਾਡੇ ਲਾਛੜੂ ਸਾਹਿਬ ਜਸਮੇਰ ਸਿੰਘ ਜੀ ਤੇ ਹੋਰ ਵੀ ਸਾਰੇ ਸਤਿਕਾਰਤ ਪ੍ਰਧਾਨ ਸਾਡੇ ਇਸ ਫਤਿਹਗੜ੍ਹ ਜ਼ਿਲ੍ਹੇ ਦੇ ਤੇ ਹੋਰ ਸਤਿਕਾਰਤ ਆਗੂ ਵੀ ਤਕਰੀਬਨ ਪਹੁੰਚੇ ਆ ਸਾਰੇ ਇਸ ਸੇਵਾ ਦੇ ਵਿੱਚ। ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਸਮਾਂ ਥੋੜ੍ਹਾ ਸੀ, ਚਾਹੀਦਾ ਸੀ ਤੇ ਸਮਾਂ ਸ਼ੁਰੂ ਕਰਦੇ ਤਾਂ ਕੋਈ ਘੰਟਾ ਦੋ ਘੰਟੇ ਦਾ ਸਮਾਂ ਹੁੰਦਾ, ਪਰ ਕੋਈ ਜ਼ਰੂਰੀ ਰੁਝੇਵੇਂ ਕਰਕੇ ਤੇ ਇਹ ਕਾਰਜ ਮੈਂ ਸਮਝਦਾ ਅੰਮ੍ਰਿਤ ਵੇਲੇ ਦੇ ਹੁੰਦੇ ਆ ਤੇ ਅੰਮ੍ਰਿਤ ਵੇਲੇ ਹੀ ਜਿਹੜਾ ਸਾਰੀ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ। ਸੋ ਇਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਸੇਵਾ ਕਰਨੀ ਆ, ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਸਤਿਗੁਰੂ ਜੀ ਇਹਨਾਂ ਦੀ ਸੇਵਾ ਥਾਈਂ ਪਾਈਂ, ਲੋਕ ਤੇ ਪਰਲੋਕ ਸੁਹੇਲੇ ਕਰੀਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਰਹਿਮਤ ਕਰਕੇ ਅੱਜ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਦੇ ਸਥਾਨ ਦੀ ਸੇਵਾ ਬਖਸ਼ੀ ਹੈ। ਸਤਿਗੁਰਾਂ ਨੇ ਬਾਬਾ ਜ਼ੋਰਾਵਰ ਸਿੰਘ ਦਾ ਜਨਮ ਦਿਹਾੜਾ ਵੀ ਅਵਤਾਰ ਪੁਰਬ ਹੈ।